ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ ਅਸੀਂ ਫੀਮੇਲ ਸਕੇਲ ਤੇ ਦੇਖਾਂਗੇ ਸ਼ਬਦ ਵਸ ਮੇਰੇ ਪਿਆਰਿਆ ਵਸ ਮੇਰੇ ਗੋਵਿੰਦਾ ਹਰਿ ਕਰ ਕਿਰਪਾ ਮਨ ਵਸ ਜੀਉ। ਸੋ ਇਸ ਸ਼ਬਦ ਨੂੰ ਪਹਿਲੇ ਗਾਇਨ ਕਰਕੇ ਦੇਖ ਲੈਂਦੇ ਹਾਂ। ਇਸ ਦੀ ਕੰਪੋਜੀਸ਼ਨ ਤਿਆਰ ਕੀਤੀ ਹੈ Bhai Ravinder Singh ji ਹਜ਼ੂਰੀ ਰਾਗੀ ਦਰਬਾਰ ਸਾਹਿਬ। ਤਾਲ ਕੈਰੋਂ 8 ਮਾਤਰਾ ਹੈ ਜੀ। ਸੋ ਕਰੋ ਕਿਰਪਾ ਸਾਧ ਸੰਗਤ ਜੀ, ਦਿਓ ਆਗਿਆ। ਵਾਹਿਗੁਰੂ ਜੀ।
Vas Mere Piyarea vasu mere piāriā vasu mere gōvidā।
ਠੀਕ ਹੈ ਜੀ, ਹੁਣ ਇਸ ਸੁਰਾਂ ਦੇਖ ਲੈਣਾ।
ਵਸ ਵਸ ਮੇਰੇ
ਧਾ ਨੀ ਵਸ, ਧਾ ਨੀ, ਫਿਰ ਮੇਰੇ ਸਾ ਨੀ।
ਓ ਵਸ ਮੇਰੇ ਧਾ ਨੀ ਸਾ ਨੀ,
ਸਾ ਤਾਰ ਸਪਤਕ ਵਿੱਚ, ਫਿਰ ਪਿਆਰਿਆ
ਪਿਆਰਿਆ
ਪਿਆਰਿਆ, ਤਿੰਨ ਤਿੰਨ ਸੁਰਾਂ ਹਨ, ਸਾ ਨੀ ਸਾ, ਸਾ ਤਾਰ ਸਪਤਕ ਵਿੱਚ ਹੈ ਦੋਨੋਂ ਵਾਰ,
ਪਿਆਰਿਆ।
ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਦੁਬਾਰਾ ਬੋਲਣਾ ਹੈ Vas Mere Piyarea।
ਵਸ ਮੇਰੇ
ਪਾ ਧਾ ਨੀ ਕੋਮਲ, ਫਿਰ ਧਾ,
ਵਸ ਮੇਰੇ
ਪਾ ਧਾ ਨੀ ਧਾ
ਪਿਆਰਿਆ
ਨੀ ਧਾ ਨੀ। ਠੀਕ ਹੈ।
ਵਸ ਵਸ
ਸਾ ਰੇ, ਤਾਰ ਸਪਤਕ ਵਿੱਚ ਹੈ ਦੋਨੋਂ। ਫਿਰ ਮੇਰੇ
ਮੇਰੇ ਮੇਰੇ
ਸਾ ਨੀ, ਨੀ ਕੋਮਲ,
ਮੇਰੇ ਗੋਵਿਦਾ
ਗੋਵਿਦਾ ਧਾ ਧਾ ਧਾ। ਠੀਕ ਹੈ ਜੀ, ਫਿਰ ਇੱਕ ਵਾਰ ਦੇਖ ਲਓ।
Vas Mere Piyarea vasu mere piāriā vasu mere ਗੋਵਿਦਾ।
ਹੁਣ ਅਗਲੀ ਪੰਕਤੀ ਦਾ ਭਾਗ ਹੈ
ਹਰਿ ਕਰ ਕਿਰਪਾ ਮਨ ਵਸ ਜੀਉ, ਹਰਿ ਕਰ ਕਿਰਪਾ ਮਨ ਵਸ ਜੀਉ।
ਇਸ ਦੇ ਸੁਰਾਂ ਦੇਖ ਲਓ।
ਹਰਿ ਕਰ ਕਿਰਪਾ,
ਹਰ ਵਾਸਤੇ ਇੱਕੋ ਸੁਰ ਹੈ ਧਾ, ਕਰ ਵਾਸਤੇ ਹੈ ਇੱਕੋ ਸੁਰ ਪੀ ਪ, ਹਰ ਕਰ ਧਾ ਪ। ਫਿਰ ਕਿਰਪਾ ਵਾਸਤੇ ਦੋ ਦੋ ਸੁਰਾਂ ਇਕੱਠੀਆਂ ਹਨ, ਕਿਰ ਕਿਰ ਪਾ ਧਾ ਪਾ ਕਰ, ਸੌਰੀ, ਕਿਰ ਪਾ ਧਾ ਪਾ ਮਾ ਗਾ, ਮਾ ਤੀਵਰ ਹੈ, ਕਿਰ ਪਾ, ਫਿਰ ਮਨ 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 ਇਕੱਠੀਆਂ ਦੋ ਸੁਰਾਂ, ਗਾ ਮਾ ਤੀਵਰ,
ਵਸ ਜੀਉ
ਪਾ ਨੀ, ਨੀ ਕੋਮਲ ਹੈ, ਧਾ ਦਾ
ਵਸ ਜੀਉ।
ਸੋ ਇਸ ਤਰ੍ਹਾਂ ਸਥਾਈ ਇੱਥੇ ਸਮਾਪਤੀ ਹੁੰਦੀ ਹੈ। ਹੁਣ ਅੱਗੇ ਅਸੀਂ ਦੇਖਾਂਗੇ ਅੰਤਰਾ। ਮਨ ਚਿੰਦਿਅੜਾ ਫਲ ਪਾਇਆ ਮੇਰੇ ਗੋਵਿੰਦਾ ਗੋਵਿੰਦਾ ਗੁਰ ਪੂਰਾ ਵੇਖ ਵਿਗਸ ਜੀਉ। ਸੋ ਆਓ ਕਰੋ ਕਿਰਪਾ ਸਾਧ ਸੰਗਤ, ਇਸ ਨੂੰ ਗਾਇਨ ਕਰਕੇ ਦੇਖ ਲੈਂਦੇ ਹਾਂ। ਆਓ ਜੀ, ਪਹਿਲੇ ਇਸ ਪੰਕਤੀ ਨੂੰ ਗਾਇਨ ਕਰਕੇ ਦੇਖਦੇ ਹਾਂ।
ਮਨ ਚਿੰਦਿਅੜਾ ਫਲ ਪਾਇਆ ਮੇਰੇ ਗੋਵਿੰਦਾ ਗੁਰ ਪੂਰਾ ਵੇਖ ਵਿਗਸ ਜੀਉ।
ਸੋ ਆਓ ਅਸੀਂ ਸੁਰਾਂ ਦੇਖਦੇ ਹਾਂ।
ਮਨ
ਮਨ ਇੱਕੋ ਹੀ ਸੁਰ ਹੈ, ਸਾ ਤੇ ਤਾਰ ਸਪਤਕ ਵਿੱਚ।
ਚਿੰਦਿਅੜਾ,
ਚਿੰਦਿਅੜਾ, ਠੀਕ ਹੈ ਜੀ। ਸਾ ਫਿਰ ਰੇਗਾ ਇਕੱਠਾ ਵੱਜੇਗਾ ਤੇ ਰੇ, ਚਿੰਦਿਅੜਾ, ਸਾ ਰੇਗਾ ਰੇ।
ਚਿੰਦਿਅੜਾ
ਫਲ, ਫਲ ਵਾਸਤੇ ਸਾ ਨੀ,
ਫਲ,
ਸਾ ਨੀ, ਨੀ ਕੋਮਲ। ਪਾਇਆ ਮੇਰੇ ਗੋਵਿੰਦਾ। ਹੁਣ ਅਸੀਂ ਦੇਖਦੇ ਹਾਂ ਪਾਇਆ,
ਪਾਇਆ ਪਾਇਆ,
ਸਾ ਰੇ ਸਾ ਇਕੱਠਾ ਵੱਜੇਗਾ ਪਾਇਆ। ਫਿਰ ਮੇਰੇ,
ਮੇਰੇ, ਪਾਇਆ ਮੇਰੇ,
ਨੀ ਸਾ ਨੀ, ਮੇਰੇ, ਗੋਵਿੰਦਾ ਧਾ ਧਾ ਧਾ, ਠੀਕ ਹੈ ਜੀ। ਸੋ ਹੁਣ ਅੱਗੇ ਗੁਰਪੂਰਾ ਵੇਖ ਵਿਗਸ ਜੀਉ।
ਗੁਰਪੂਰਾ,
ਗੁਰ ਪੂਰਾ ਤਿੰਨ ਭਾਗ ਹਨ। ਸੋ ਗੁਰੂ ਵਾਸਤੇ ਸਾ ਤਾਰ ਸਪਤਕ ਵਿੱਚ ਕੱਲੀ ਸੁਰ, ਫਿਰ ਪੂਰਾ ਵਾਸਤੇ ਸਾ ਰੇਗਾ ਪੂਰਾ, ਸਾ ਰੇ
ਪੂਰਾ, ਗੁਰਪੂਰਾ,
ਠੀਕ ਹੈ ਜੀ। ਸਾ ਸਾ ਠੀਕ ਹੈ ਜੀ।
ਰੇਗਾ, ਵੇਖ,
ਰੇ ਸਾ ਤਾਰ ਸਪਤਕ ਵਿੱਚ ਹਨ ਤੇ ਨੀ ਕੋਮਲ,
ਵੇਖ,
ਠੀਕ ਹੈ। ਵੇਗਸ ਜੀਓ,
ਵੇਗਸ,
ਨੀ ਸਾਰੇ ਇਕੱਠਾ ਵੱਜੇਗਾ, ਫਿਰ ਸਾ, ਵੇ ਗ ਸ, ਨੀ ਸਾਰੇ ਸਾ,
ਵੇਗਸ
ਜੀਓ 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 ਇਕੱਠਾ ਹੋ ਜਾਏਗਾ, ਨੀ ਧਾ, ਨੀ ਕੋਮਲ ਹੈ। ਫਿਰ ਉਸ ਤੋਂ ਬਾਅਦ ਗੁਰਪੂਰਾ ਵੇਖ ਵਿਗਸ ਜੀਓ, ਇਸ ਨੂੰ ਪਹਿਲੇ ਗਾਇਨ ਕਰਕੇ ਦੇਖ ਲੈਂਦੇ ਹਾਂ, ਦੁਬਾਰਾ ਇਸ ਨੂੰ ਬੋਲਣਾ ਹੈ ਦੂਸਰੇ ਤਰੀਕੇ ਨਾਲ।
ਗੁਰਪੂਰਾ ਵੇਖ ਵਿਗਸ ਜੀਉ, ਗੁਰਪੂਰਾ ਵੇਖ ਵਿਗਸ ਜੀਉ।
ਹੁਣ ਇਸ ਨੂੰ ਸੁਰਾਂ ਦੇਖ ਲੈਂਦੇ ਹਾਂ। ਗੁਰ ਕੱਲਾ ਇੱਕ ਸੁਰ ਹੈ ਧਾ, ਪੂਰਾ ਪੂਰਾ ਪਾ ਧਾ ਪਾ, ਪੂਰਾ ਪਾ ਧਾ ਪਾ ਇਕੱਠਾ। ਫਿਰ ਵੇਖ ਮਾ ਤੀਵਰ ਧਾ, ਵੇਖ ਮਾ ਧਾ। ਫਿਰ ਵਿਗਸ, ਵੇ ਗਸ ਮਾ ਤੀਵਰ ਪਾ ਨੀ ਕੋਮਲ। ਜੀਉ, ਜੀਉ ਵਾਸਤੇ ਧਾ ਧਾ ਇਕੱਠਾ। ਸੋ ਇਸ ਤੋਂ ਬਾਅਦ ਫਿਰ ਵਸ ਮੇਰੇ ਗੋਵਿੰਦਾ,
Vas Mere Piyarea vasu mere piāriā vasu mere Govinda.
ਸੋ ਇੱਥੇ ਟਿਊਟੋਰੀਅਲ ਦੀ ਸਮਾਪਤੀ ਹੁੰਦੀ ਹੈ ਜੀ। ਸੋ ਦੇਵੋ ਸੱਜਣ ਅਸੀਸੜੀਆਂ ਜੋ ਹੈ ਸਾਹਿਬ ਸਿਉ ਮਿਹਰ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਦੇਖਾਂਗੇ ਮੇਲ ਸਕੇਲ ਦੇ ਸ਼ਬਦ ਵਸ ਮੇਰੇ ਪਿਆਰਿਆ ਵਸ ਮੇਰੇ ਗੋਵਿੰਦਾ ਹਰ ਕਰ ਕਿਰਪਾ ਮਨ ਵਸ ਜੀਉ। ਲਓ ਜੀ, ਪਹਿਲੇ ਇਸ ਪੰਕਤੀ ਨੂੰ ਗਾਇਨ ਕਰਕੇ ਦੇਖ ਲੈਂਦੇ ਹਾਂ, ਫਿਰ ਬਾਅਦ ਵਿੱਚ ਇਹਦੀਆਂ ਸੁਰਾਂ ਦੇਖਾਂਗੇ। ਇਹ ਸ਼ਬਦ ਦੀ ਕੰਪੋਜੀਸ਼ਨ ਤਿਆਰ ਕੀਤੀ ਹੈ Bhai Ravinder Singh ji, ਤਾਲ ਕੈਰਵਾ 8 ਮਾਤਰਾ। ਸੋ ਕਰੋ ਕਿਰਪਾ ਸਾਧ ਸੰਗਤ ਜੀ, ਦਿਓ ਆਗਿਆ।
Vas Mere Piyarea vasu mere piāriā vasu mere Govinda.
ਪਹਿਲੇ ਇਤਨਾ ਸੁਰਾਂ ਦੇਖ ਲੈਂਦੇ ਹਾਂ।
ਵਸ
ਵਸ ਧਾ ਨੀ, ਫਿਰ ਮੇਰੇ,
ਮੇਰੇ
ਸਾ ਤਾਰ ਸਪਤਕ ਵਿੱਚ ਨੀ, ਵਸ ਮੇਰੇ, ਧਾ ਨੀ ਸਾ ਨੀ,
ਵਸ ਮੇਰੇ।
ਇਤਨਾ ਹੋ ਗਿਆ। ਪਿਆਰਿਆ,
ਪਿਆਰਿਆ
ਸਾ ਨੀ ਸਾ, ਸਾ ਤਾਰ ਸਪਤਕ ਵਿੱਚ ਹੈ। ਠੀਕ ਹੈ ਜੀ, ਹੁਣ ਇਤਨਾ ਹੋ ਗਿਆ,
Vas Mere Piyarea.
ਇਤਨਾ ਹੋ ਗਿਆ। ਹੁਣ ਵਸ ਮੇਰੇ ਗੋਵਿੰਦਾ,
ਵਸ
ਸੌਰੀ, ਵਸ ਮੇਰੇ ਪਿਆਰਿਆ ਦੋ ਵਾਰੀ ਬੋਲਣਾ ਹੈ, ਫਿਰ ਇੱਕ ਵਾਰੀ ਹੁਣ ਦੇਖ ਲਓ।
ਵਸ
ਪ ਧ ਵਸ
ਮੇਰੇ
ਮੇਰੇ ਨੀ ਧਾ, ਵਸ ਮੇਰੇ ਪ ਧਾ ਨੀ ਧਾ, ਠੀਕ ਹੈ ਜੀ, ਨੀ ਕੋਮਲ ਹੈ। ਫਿਰ ਪਿਆਰਿਆ, ਪਿਆਰਿਆ ਨੀ ਧਾ ਨੀ, ਪਿਆਰਿਆ। ਫਿਰ ਵਸ ਮੇਰੇ ਗੋਵਿੰਦਾ,
ਵਸ ਮੇਰੇ
ਸਾ ਰੇ ਸਾ ਨੀ, ਵਸ ਮੇਰੇ, ਠੀਕ ਹੈ ਜੀ, ਸਾ ਰੇ ਸਾ ਨੀ,
ਵਸ ਮੇਰੇ।
ਫਿਰ ਗੋਵਿਦਾ, ਗੋਵਿਦਾ ਹੈ ਧਾ ਤਿੰਨ ਵਾਰੀ, ਧਾ ਧਾ ਧਾ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਹਰ ਕਰ ਕਿਰਪਾ ਮਨ ਵਸ ਜੀਉ। ਸੋ ਇਸ ਨੂੰ ਪਹਿਲੇ ਗਾਇਨ ਕਰਕੇ ਦੇਖ ਲੈਂਦੇ ਹਾਂ।
ਹਰ ਕਰ ਕਿਰਪਾ ਮਨ ਵਸ ਜੀਉ।
ਹੁਣ ਅਸੀਂ ਸੁਰਾਂ ਦੇਖਦੇ ਹਾਂ। ਹਰ, ਹਰ ਇੱਕੋ ਹੀ ਸੁਰ ਲੱਗੇਗੀ ਧਾ, ਫਿਰ ਕਰ ਕਿਰਪਾ, ਕਰ ਇੱਕੋ ਹੀ ਸੁਰ ਲੱਗਦੀ ਹੈ ਪ ਕਰ, ਫਿਰ ਕਿਰਪਾ ਵਾਸਤੇ ਦੋ ਦੋ ਸੁਰਾਂ ਇਕੱਠੀਆਂ ਵੱਜਣੀਆਂ ਹਨ।
ਕਿਰ ਪਾ
ਧਾ ਪਾ ਮਾ ਗਾ, ਮਾ ਤੀਵਰ ਹੈ,
ਕਿਰਪਾ ਧਾ ਪਾ ਮਾ ਗਾ,
ਠੀਕ ਹੈ ਜੀ।
ਹਰ ਕਰ ਕਿਰਪਾ
ਇਦਾਂ ਹੋਏਗਾ। ਫਿਰ ਮਨ,
ਮਨ
ਸੌਰੀ ਮਨ ਗਾ ਮਾ ਤੀਵਰ, ਮਨ, ਮਨ ਇਕੱਠੀਆਂ ਵੱਜਣਗੀਆਂ ਦੋ ਸੁਰਾਂ। ਫਿਰ ਵਸ ਜੀਉ,
ਵਸ ਜੀਉ
ਪਾ ਨੀ ਕੋਮਲ ਧਾ ਦਾ,
ਵਸ ਜੀਉ ਪਾ ਨੀ ਧਾ ਦਾ।
ਠੀਕ ਹੈ ਜੀ। ਇਸ ਤਰ੍ਹਾਂ ਸਥਾਈ ਇੱਥੇ ਸਮਾਪਤੀ ਹੁੰਦੀ ਹੈ। ਤੇ ਹੁਣ ਅਸੀਂ ਦੇਖਾਂਗੇ ਅੰਤਰਾ। ਅੰਤਰੇ ਦੀ ਪੰਕਤੀ ਹੈ ਮਨ ਚਿੰਦਿਅੜਾ ਫਲ ਪਾਇਆ ਮੇਰੇ ਗੋਬਿੰਦਾ ਗੁਰ ਪੂਰਾ ਵੇਖ ਵਿਗਸ ਜੀਉ। ਇਸ ਨੂੰ ਪਹਿਲੇ ਗਾਇਨ ਕਰਕੇ ਦੇਖ ਲੈਂਦੇ ਆਓ ਜੀ, ਅੰਤਰੇ ਦੀ ਪੰਕਤੀ ਹੁਣ ਗਾਇਨ ਕਰਕੇ ਦੇਖ ਲੈਂਦੇ ਹਾਂ।
ਮਨ ਚਿੰਦਿਅੜਾ ਫਲ ਪਾਇਆ ਮੇਰੇ ਗੋਵਿੰਦਾ ਗੁਰ ਪੂਰਾ ਵੇਖ ਵੇਗਸ ਜੀਉ।
ਆਓ ਅਸੀਂ ਹੁਣ ਸੁਰਾਂ ਦੇਖ ਲੈਂਦੇ ਹਾਂ। ਮਨ, ਮਨ ਇੱਕੋ ਸਵਰ ਹੈ ਸਾ ਤਾਰ ਸਪਤਕ ਵਿੱਚ, ਮਨ, ਫਿਰ ਉਸ ਤੋਂ ਬਾਅਦ ਚਿੰਦਿਅੜਾ,
ਚਿੰਦਿਅੜਾ
ਚਿੰਦਿਅੜਾ, ਸਾ ਰੇ, ਰੇਗਾ ਇਕੱਠਾ ਹੋ ਜਾਏਗਾ, ਫਿਰ ਰੇ, ਸਾ ਰੇਗਾ ਰੇ, ਚਿੰਦਿਅੜਾ, ਚਿੰਦਿਅੜਾ। ਠੀਕ ਹੈ ਜੀ, ਸਾ ਰੇਗਾ ਰੇ ਹੋ ਗਿਆ। ਫਿਰ ਫਲ, ਫਲ, ਸਾ ਤਾਰ ਸਪਤਕ ਵਿੱਚ ਹੈ ਤੇ ਨੀ ਕੋਮਲ, ਫਲ। ਪਾਇਆ, ਪਾਇਆ, ਪਾਇਆ ਵਾਸਤੇ ਇਕੱਠੀਆਂ ਤਿੰਨ ਸੁਰਾਂ, ਸਾ ਰੇ ਸਾ, ਪਾਇਆ। ਫਿਰ ਠੀਕ ਹੈ, ਮੇਰੇ, ਮੇਰੇ, ਇਕੱਠੀਆਂ ਤਿੰਨ ਸੁਰਾਂ, ਨੀ, ਨੀ ਕੋਮਲ, ਸਾ ਤਾਰ ਸਪਤਕ ਵਿੱਚ, ਫਿਰ ਨੀ ਕੋਮਲ ਤੇ ਇਕੱਠੀਆਂ ਹੋ ਜਾਣਗੀਆਂ, ਨੀ ਸਾ ਨੀ, ਨੀ ਮੇਰੇ। ਫਿਰ ਗੋਵਿੰਦਾ, ਗੋਵਿੰਦਾ, ਦਾ ਧਾ ਦਾ। ਫਿਰ ਇਸ ਨੂੰ ਇੱਕ ਵਾਰੀ ਗਾਇਨ ਕਰਕੇ ਦੇਖ ਲੈਂਦੇ ਹਾਂ।
ਮਨਿ ਚਿੰਦਿਅੜਾ ਫਲੁ ਪਾਇਆ ਮੇਰੇ ਗੋਵਿੰਦਾ।
ਠੀਕ ਹੈ ਜੀ, ਹੁਣ ਗੁਰਪੂਰਾ,
ਗੁਰਪੂਰਾ,
ਗੁਰ ਇੱਕੋ ਹੀ ਸਵਰ ਹੈ, ਸਾ ਤਾਰ ਸਪਤਕ, ਪੂਰਾ, ਪੂਰਾ, ਪੂ ਰਾ, ਸਾ ਤਾਰ ਸਪਤਕ ਵਿੱਚ, ਪੂ, ਫਿਰ ਰਾ ਵਾਸਤੇ ਰੇਗਾ ਇਕੱਠਾ ਵੱਜੇਗਾ, ਸਭ ਤਾਰ ਸਪਤਕ ਵਿੱਚ ਹੈ। ਠੀਕ ਹੈ ਜੀ, ਸਾ ਰੇਗਾ, ਪੂਰਾ,
ਪੂ, ਗੁਰਪੂਰਾ।
ਠੀਕ ਹੈ ਜੀ, ਸਾ ਸਾ ਰੇਗਾ।
ਵੇਖ,
ਰੇ ਸਾ ਨੀ, ਰੇ ਸਾ ਤਾਰ ਸਪਤਕ ਵਿੱਚ ਹੈ, ਨੀ ਕੋਮਲ,
ਵੇਖ।
ਠੀਕ ਹੈ ਜੀ, ਵਿਗਸ,
ਵੇਗਸ, ਵੇਗਸ,
ਨੀ ਕੋਮਲ, ਪਹਿਲੇ ਵੇ ਗ ਸ ਤਿੰਨ ਭਾਗ ਵਿੱਚ ਕੀਤਾ ਹੈ, ਤੇ ਵੇ ਵਾਸਤੇ ਆ ਗਿਆ ਨੀ ਕੋਮਲ, ਗ ਵਾਸਤੇ ਵੇ ਗ, ਗ ਵਾਸਤੇ ਸਾ ਰੇ ਇਕੱਠਾ ਹੋ ਜਾਏਗਾ ਤਾਰ ਸਪਤਕ ਵਿੱਚ, ਫਿਰ ਵਿਗਸ, ਸ ਵਾਸਤੇ ਇਕੱਲੀ ਇੱਕ ਸੁਰ ਹੈ ਸਾ, ਨੀ ਸਾ ਰੇ ਸਾ,
ਵੇਗਸ ਜੀਉ ਜੀਉ।
ਜੀਓ ਵਾਸਤੇ ਨੀ ਕੋਮਲ ਧਾ ਇਕੱਠਾ ਹੋ ਜਾਏਗਾ। ਫਿਰ ਉਸ ਤੋਂ ਬਾਅਦ ਅਸੀਂ ਦੁਬਾਰਾ ਗਾਉਣਾ ਹੈ ਗੁਰਪੂਰਾ ਵੇਖ ਵਿਗਸ ਜੀਓ। ਇਸ ਨੂੰ ਪਹਿਲੇ ਗਾਇਨ ਕਰਕੇ ਦੇਖ ਲੈਣਾ।
ਗੁਰਪੂਰਾ ਵੇਖ ਵਿਗਸ ਜੀਉ।
ਠੀਕ ਹੈ, ਇਸ ਨੂੰ ਸੁਰਾਂ ਦੇਖ ਲੈਣਾ।
ਗੁਰ,
ਗੁਰ ਵਾਸਤੇ ਇੱਕੋ ਹੀ ਸੁਰ ਹੈ ਧਾ, ਪੂਰਾ, ਪੂਰਾ, ਪ, ਫਿਰ ਧਾ ਪਾ ਇਕੱਠਾ ਹੋ ਜਾਏਗਾ, ਧਾ ਪਾ,
ਪੂਰਾ,
ਪਾ ਧਾ ਪਾ। ਠੀਕ ਹੈ ਜੀ, ਪੂਰਾ ਹੋ ਗਿਆ। ਫਿਰ ਵੇਖ,
ਵੇਖ,
ਵੇ ਖ ਮ ਤੀਵਰ ਧਾ, ਵੇਖ ਵੇਖ। ਫਿਰ ਉਸ ਤੋਂ ਬਾਅਦ ਵਿਗਸ,
ਵਿਗਸ।
ਮ ਪ ਨੀ, ਮ ਤੀਵਰ ਹੈ, ਨੀ ਕੋਮਲ ਹੈ।
ਵਿਗਸ ਮਾ ਪਾਨੀ ਜੀਉ।
ਇਕੱਠਾ ਹੋ ਜਾਏਗਾ ਜੀਓ ਧਾ ਧਾ। ਠੀਕ ਹੈ ਜੀ। ਇਸ ਤੋਂ ਬਾਅਦ ਵਸ ਮੇਰੇ ਪਿਆਰੇ,
ਵਸ ਮੇਰੇ ਪਿਆਰਿਆ।
ਸੋ ਦੇਵੋ ਸੱਜਣ ਅਸੀਸੜੀਆਂ ਜੋ ਸਾਹਿਬ ਸੇ ਮਿਹਰ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।